ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਪਰਮੇਸ਼ਵਰ ਇੰਨਾ ਵੱਡਾ, ਉਹਦੀ ਵਡਿਆਈ ਨਹੀਂ ਕੀਤੀ ਜਾ ਸਕਦੀ। ਜਿਨ੍ਹਾਂ ਨੇ ਅੱਖੀਂ ਵੇਖਿਆ ਉਹਨਾਂ ਕੋਲੋਂ ਉਸ ਖੇਲ ਨੂੰ ਅੱਖਰਾਂ ਦੇ ਵਿੱਚ ਢਾਲ ਕੇ ਦੱਸਣਾ ਬੜਾ ਔਖਾ। ਤੇ ਸਾਡੇ ਵਰਗਿਆਂ, ਮੇਰੇ ਵਰਗੇ ਕੋਲੋਂ ਜੇ ਅਸੀਂ ਸੋਚੀਏ ਯਾਰ ਪਰਮੇਸ਼ਰ ਨੂੰ ਵੇਖਿਆ, ਉਹ ਖੇਲ ਵੇਖੀ ਇਹਨਾਂ ਨੇ, ਤੇ ਸਾਡੇ ਵਾਸਤੇ ਉੱਥੇ ਪਹੁੰਚਣਾ ਸੋਚ ਦੇ ਜ਼ਰੀਏ ਬਹੁਤ ਔਖਾ, ਨਹੀਂ ਹੋ ਸਕਦੀ ਉਹ ਗੱਲ ਪੋਸੀਬਲ। ਤੇ ਛੱਬੀ ਪੋਹ ਦਾ ਦਿਹਾੜਾ ਸੀ ਤੇ ਸੰਗਤਾਂ ਵਿਚਾਰ ਵਿਮਰਸ਼ ਕਰ ਰਹੀਆਂ ਸੀ ਆਪਸ ਦੇ ਵਿੱਚ, ਤੇ ਮਹਿੰਗਾ ਸਿੰਘ ਜੀ ਹੁਣ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਨੇ, ਤੇ ਉਹ ਆ ਕੇ ਰਜਾਈ 'ਚ ਬਹਿ ਗਏ ਮੇਰੇ ਨਾਲ। ਤੇ ਮੈਂ ਪੁੱਛਿਆ ਵੀ ਆਪਣਾ ਇੱਕ ਤਜਰਬਾ ਦੱਸੋ ਕੋਈ, ਜਦ ਤੁਸੀਂ ਪਹਿਲੀ ਵਾਰੀ ਮਿਲੇ ਪਰਮੇਸ਼ਵਰ ਨੂੰ। ਤੇ ਉਹ ਕਹਿੰਦੇ ਮੈਨੂੰ ਕੁਛ ਨਹੀਂ ਪਤਾ, ਮੈਂ ਇੰਨਾ ਹੀ ਜਾਣਦਾ, ਬਿਨ ਸੱਦਿਆਂ ਆਇਆ ਸੱਦੇ। ਤੇ ਜਿਹੜੀ ਉਹਨਾਂ ਦੇ ਘਰ ਦੀ ਬਾਣੀ ਹੈ ਉਹ ਵੀ ਇੱਥੋਂ ਹੀ ਸਟਾਰਟ ਹੁੰਦੀ ਹੈ। ਤੇਰਾਂ ਜੇਠ ਦੋ ਹਜ਼ਾਰ ਸੋਲਾਂ ਬਿਕਰਮੀ, ਮਹਿੰਗਾ ਸਿੰਘ ਦੇ ਗ੍ਰਹਿ ਪਿੰਡ ਸੱਦਾ, ਜ਼ਿਲ੍ਹਾ ਗੁਰਦਾਸਪੁਰ। ਬਿਨ ਸੱਦਿਓਂ ਆਇਆ ਸੱਦੇ, ਕਿਉਂ ਆਇਆ? ਸਦਨਾ ਮੂਲ ਚੁਕਾਇਂਦਾ, ਪੂਰਬ ਬਚਨ ਪ੍ਰੇਮ ਬੱਧੇ, ਲਹਿਣਾ ਝੋਲੀ ਪਾਇਂਦਾ, ਛੁਰੀ ਹਲਾਲ ਵੇਖੇ ਕਜੇ, ਕਾਜ਼ੀ ਮੁੱਲਾ ਪ੍ਰੇਮ ਵੰਡਾਇਂਦਾ, ਖਾ ਪਕਵਾਨ ਦੇ ਜਾਣੇ ਮਜੇ, ਲੱਜਤ ਸੱਚੀ ਇਕ ਦ੍ਰਿੜਾਇਂਦਾ, ਭਗਤ ਸੁਹੇਲਾ ਹੋ ਕੇ ਆਪੇ ਭੱਜੇ, ਜੁਗ ਜੁਗ ਪੰਧ ਮੁਕਾਇਂਦਾ, ਨਜ਼ਰ ਪਈ ਉਸ ਪਟ ਸੱਜੇ, ਜਿਸ ਦਾ ਦੁੱਖ ਨਾ ਕੋਈ ਵੰਡਾਇਂਦਾ। ਬੱਕਰੇ ਦਾ ਪੱਟ ਵੱਢ ਦਿੱਤਾ ਸੀ ਸਦਨੇ ਕਸਾਈ ਨੇ। ਨਜ਼ਰ ਪਈ ਉਸ ਪਟ ਸੱਜੇ, ਜਿਸ ਦਾ ਦੁੱਖ ਨਾ ਕੋਈ ਵੰਡਾਇਂਦਾ, ਹੌਕੇ ਲੈ ਲੈ ਮੈਂ ਮੈਂ ਕਰਕੇ ਗੱਜੇ, ਤੂੰ ਹੀ ਤੂੰ ਤੂੰ ਸੁਣਾਇਂਦਾ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਪੂਰਬ ਲੇਖਾ ਵੇਖ ਵਖਾਇਂਦਾ। ਪੂਰਬ ਲੇਖਾ ਚੁਕਾਏ ਬਿਨ ਸੱਦਿਆਂ, ਸਦਨੇ ਲੈਣੇ ਦੇਣ ਮਟਾਈਆ, ਲੱਭਿਆ ਹੱਥ ਨਾ ਆਵੇ ਭੱਜਿਆ, ਫੜਿਆ ਕੋਲ ਨਾ ਕੋਈ ਰਖਾਈਆ। ਜਿਸ ਪੂਰਬ ਪਰਦਾ ਕੱਜਿਆ, ਸੋ ਵੇਖਣ ਹਾਰ ਗੋਸਾਈਆਂ, ਕੀਤੇ ਕੌਲ ਦੀ ਪਾਲੇ ਲੱਜਿਆ। ਬੰਦੇ ਤੋਂ ਨਹੀਂ, ਜੇ ਪ੍ਰੋਮਿਸ ਹੋ ਜਾਵੇ, ਕੋਈ ਕੌਲ ਹੋ ਜਾਵੇ, ਕੋਈ ਵਾਅਦਾ ਹੋ ਜਾਵੇ, ਨਹੀਂ ਨਿਭਾ ਹੁੰਦਾ ਕਈ ਵਾਰੀ। ਕੀਤੇ ਕੌਲ ਦੀ ਪਾਲੇ ਲੱਜਿਆ, ਇਕਰਾਰ ਭੁੱਲ ਕਦੇ ਨਾ ਜਾਈਆ। ਨਿਤ ਨਵਿਤ ਇਸ ਠਾਕਰ ਸੁਆਮੀ ਭਗਤਾ ਖਹਿੜਾ ਕਦੇ ਨਾ ਛੱਡਿਆ। ਵੇਖ ਵਖਾਣੇ ਥਾਂ ਥਾਈਆਂ, ਕਿਸ ਤਰ੍ਹਾਂ ਨਹੀਂ ਛੱਡਿਆ। ਜਗਤ ਦੂਰ ਪਾਰ ਕਰਕੇ ਹੱਦਿਆ, ਸੱਚ ਦਵਾਰ ਡੇਰਾ ਲਾਈਆ। ਪ੍ਰੇਮ ਪ੍ਰੀਤੀ ਸੱਚ ਖੁਮਾਰੀ ਅੰਦਰ ਮੱਧਿਆ, ਮਸਤੀ ਇੱਕੋ ਇੱਕ ਚੜਾਈਆ। ਜਿਨ੍ਹਾਂ ਰਸ ਚਖਿਆ ਨਾੜੀ ਹੱਡਿਆਂ, ਹੱਡਾਂ ਵਿੱਚੋਂ ਅੱਡ ਇੱਕੋ ਨੂਰ ਖੁਦਾਈਆ। ਉਹਨਾਂ ਦਾ ਲੇਖਾ ਮੁੱਕੇ ਪਿੱਛੋਂ ਸੱਦਿਆ, ਸਦਾਕਤ ਦੇਣ ਵਾਲਾ ਦਇਆ ਕਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰਬਾਨ ਮਿਹਰ ਨਜ਼ਰ ਉਠਾਈਆ। ਸੱਦੇ ਵਾਲਾ ਇੱਕੋ ਸਾਧਕ, ਸਾਹਿਬ ਸਤਿਗੁਰ ਆਪ ਹਰ ਅਖਵਾਇੰਦਾ। ਉਹ ਕੀ ਕਰਦਾ? ਭਗਤ ਉਤਾਰਨਾ ਉਸ ਦੀ ਆਦਤ। ਫੇਰ ਕੀ ਕਰਦਾ? ਸਾਚਾ ਨਾਮ ਦੇ ਸਮਝਾਵੇ ਇਬਾਦਤ, ਅਦਲ ਆਦਲ ਇੱਕ ਕਮਾਇੰਦਾ। ਫੇਰ ਕੀ ਕਰਦਾ? ਬਖਸ਼ੀਸ਼ ਰਹਿਮਾਨ ਕਰੇ ਸ਼ਖਾਵਤ, ਅਮੋਲਕ ਵਸਤ ਅਨਮੋਲ ਵਰਤਾਇੰਦਾ। ਉਹ ਵੇਖਣ ਹਾਰ ਅਲਾਮਤ, ਪਰਦਾ ਓਹਲਾ ਆਪ ਉਠਾਇੰਦਾ। ਬੇਪਰਵਾਹ ਬਣ ਸਹੀ ਸਲਾਮਤ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚਾ ਲਹਿਣਾ ਮੁੱਲ ਚੁਕਾਇੰਦਾ। ਪਿਛਲੀ ਯਾਦ ਵਿੱਚ ਲਏ ਸੱਦ, ਸਦਕੇ ਵਾਰੀ ਘੋਲ ਘੁਮਾਈਆ। ਬਾਕੀ ਹਿੱਸਾ ਰਹਿ ਗਿਆ ਅੱਧ, ਅਧਨਾ ਸਭਨਾ ਝੋਲੀ ਪਾਈਆ। ਨੇਤਰ ਰੋ ਕਿਹਾ, ਉਹ ਬੱਕਰਾ ਰੋ ਪਿਆ ਜਦੋਂ ਉਹਦਾ ਪੱਟ ਵੱਢਿਆ। ਨੇਤਰ ਰੋ ਕਿਹਾ ਹੋਈ ਹੱਦ, ਵਾਵਾ ਤੇਰੀ ਏ ਵਡਿਆਈਆ। ਜ਼ਬਾਂ ਕੀਤਿਆਂ ਬਿਨਾਂ ਮੈਨੂੰ ਦਿੱਤਾ ਛੱਡ, ਛੁਰੀ ਜਗਤ ਰੂਪ ਕਸਾਈਆ। ਨੇਤਰ ਰੋਵਨ ਤੜਫਣ ਹੱਡ, ਨਾੜੀ ਨਾੜੀ ਦੇ ਦੁਹਾਈਆ। ਬਿਰਹੋ ਸਤਾਏ ਅਗਨੀ ਅੱਗ, ਅਗਲਾ ਭੇਵ ਨਾ ਕੋਈ ਜਣਾਈਆ। ਬੇਜ਼ੁਬਾਨ ਤੇਰੇ ਕਦਮਾਂ ਸਿਰ ਰਿਹਾ ਸੱਟ, ਮਹਿਬਾਨ ਤੇਰੀ ਓਟ ਤਕਾਈਆ। ਤੇ ਬੱਕਰਾ ਕਹਿਣ ਲੱਗਾ, ਜੇ ਮੇਰਾ ਮੇਰਾ ਦੇਨੋਂ ਕੱਟ, ਤੇਰਾ ਤੇਰੀ ਝੋਲੀ ਵਿਖਾਈਆ। ਤੇ ਜਿਹੜਾ ਮਾਸ ਆ ਮੇਰਾ ਧੜੀ ਸੇਰ ਵਿਕੇਂਦਾ ਹਟ, ਕੀਮਤ ਕਰ ਕਰ ਸਾਈਂ ਚੁਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਣਹਾਰ ਸੱਚ ਵਡਿਆਈਆ। ਬੇਜ਼ੁਬਾਨ ਕਰੀ ਪੁਕਾਰ, ਉੱਚੀ ਕੂਕ ਸੁਣਾਈਆ। ਤੇਰੀ ਸ਼ਰਾ ਖਬਰਦਾਰ, ਸ਼ਰਾ ਤੇਰੇ ਵਿੱਚ ਨਜ਼ਰੀ ਆਈਆ। ਸਭਨਾ ਦੇ ਸਾਂਝੇ ਯਾਰ, ਲਾ ਸ਼ਰੀਕ ਨੂਰ ਖੁਦਾਈਆ। ਗਫਲਤ ਵਿੱਚੋਂ ਕਿਉਂ ਸੁੱਤੋਂ ਆਪਣਾ ਆਪ ਪਸਾਰ, ਬੇਦਾਰ ਅੱਖ ਨਾ ਕੋਈ ਖੁਲਾਈਆ। ਉੱਠ ਵੇਖ ਮੇਰਾ ਹਾਲ, ਬੱਕਰਾ ਹਾੜਾ ਕੱਢਦਾ। ਉੱਠ ਵੇਖ ਮੇਰਾ ਹਾਲ, ਬੇਹਾਲ ਰਿਹਾ ਕੁਰਲਾਈਆ। ਆਪਣੀ ਛੁਰੀ ਨਾਲ ਕਰ ਦੋ ਹਲਾਲ, ਕਸਾਈਆਂ ਹੱਥ ਕਿਉਂ ਮੇਰੀ ਕੱਲ ਫੜਾਈਆ। ਤੂੰ ਮੇਰਾ ਮਾਲਕ, ਤੂੰ ਮੇਰਾ ਈਮਾਨ, ਰਹਿਮਾਨ ਤੂੰ ਹੀ ਨਜ਼ਰੀ ਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਦੇਣੀ ਵਡਿਆਈਆ।
ਬੇਜ਼ੁਬਾਨ ਮਾਰਿਆ ਨਾਰਾ, ਹਕੀਕਤ ਹੱਕ ਜਣਾਈਆ। ਤੇਰੀ ਖੁਦਾਈ ਪਰਵਰਦਿਗਾਰਾ, ਬੇਵਫਾ ਮੈਨੂੰ ਨਜ਼ਰੀ ਆਈਆ। ਜਗਤ ਜਹਾਨ ਤੇਰਾ ਦੁਆਰਾ, ਮਾਨਸ ਵਿੱਚੋਂ ਮਾਨਸ ਦਿੱਤੀ ਵਡਿਆਈਆ। ਕਿਸ ਤਰ੍ਹਾਂ ਦਿੱਤੀ? ਪੰਜ ਤੱਤ ਕੀਆ ਆਧਾਰਾ, ਤ੍ਰੈ ਗੁਣ ਸ਼ੋਭਾ ਪਾਈਆ। ਮਨ ਮਤ ਬੁੱਧ ਲਾ ਅਖਾੜਾ, ਸੋਹਣਾ ਰੰਗ ਰੰਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਿਉ ਬੈਠਾ ਮੁਖ ਭੁਆਈਆ। ਬੱਕਰਾ ਕਹੇ ਮੈਂ ਨਹੀਂ ਮੇਰਾ, ਮੇਰਾ ਤੇਰਾ ਨਜ਼ਰ ਕਿਛ ਨਾ ਆਈਆ। ਬੇਸਬਰ ਹੋ ਕੇ ਕਿਉਂ ਕੀਤਾ ਵੱਡਾ ਜੇਰਾ, ਜੇਰ ਜਬਰ ਤੇਰੀ ਸਮਝ ਕਿਸੇ ਨਾ ਆਈਆ। ਜਿਸ ਵੇਲੇ ਉਹਦਾ ਪੱਟ ਵੱਢਿਆ ਸੀ, ਸਾਢੇ ਤਿੰਨ ਅੰਮ੍ਰਿਤ ਵੇਲਾ, ਥਿਤਵਾਰ ਸੋਹਣੀ ਖੁਸ਼ੀ ਰਹੀ ਬਣਾਈਆ। ਦੁੱਖਾਂ ਪਾਇਆ ਘੇਰਾ, ਸੁੱਖਾਂ ਰੈਣ ਵਹਾਈਆ। ਸੁੱਖਾਂ ਪਿੱਛੇ ਦੁੱਖਾਂ ਚੁੱਕਿਆ ਬੇੜਾ, ਆਪਣੇ ਕੰਧ ਉਠਾਈਆ। ਤੇ ਬੱਕਰੇ ਨੇ ਬੇਨਤੀ ਕੀਤੀ, ਜੇ ਪ੍ਰਭੂ ਕਸਾਈ ਉੱਤੇ ਕਰੇ ਮੇਰਾ, ਉਹਦਾ ਅੰਤਰ ਦੇ ਜਣਾਈਆ। ਸਹਾਈ ਹੋਵੇ ਹੋ ਕੇ ਨੇਰਨ ਨੇਰਾ, ਕਰ ਸਾਚੇ ਫੇਰਾ ਪਾਈਆ। ਭਾਗ ਲੱਗੇ ਸਾਚੇ ਮੰਦਰ ਡੇਰਾ, ਵਜੇ ਸਤ ਵਧਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਣੀ ਮਾਣ ਵਡਿਆਈਆ। ਸੁਣ ਫਰਿਆਦ, ਪਰਮੇਸ਼ਰ ਨੇ ਉਹਦੀ ਫਰਿਆਦ ਸੁਣੀ। ਸੁਣ ਫਰਿਆਦ ਸਾਹਿਬ ਗੁਣਵੰਤ, ਅੰਦਰੇ ਅੰਦਰ ਸਤਾਰ ਹਲਾਈਆ। ਤੇਰੀ ਪੁਕਾਰ ਬੇਜ਼ੁਬਾਨ ਸੰਤ, ਸਾਹਿਬ ਸਤ- ਸਤਿਗੁਰ ਸੱਚੇ ਪਾਈਆ। ਦੋਹਾਂ ਜਣਾ ਇੱਕ ਜੀਵ ਇੱਕ ਜੰਤ। ਜਿਹਨੇ ਵੱਢਿਆ ਉਹ- ਜਿਹਦਾ ਪੱਟ ਵੱਢਿਆ ਉਹ ਜੀਵ ਤੇ ਦੂਸਰਾ ਬੰਦਾ ਜੰਤ। ਦੋਹਾਂ ਜਣਾ ਇੱਕ ਜੀਵ ਇੱਕ ਜੰਤ, ਜਾਗਰਤ ਵਿੱਚੋਂ ਜਾਗਰਤ ਕਰਾਂ ਰੁਸ਼ਨਾਈਆ। ਸੱਚ ਸੰਦੇਸ਼ਾ ਧੁਰ ਦਾ ਮੰਤ, ਬਿਨ ਅੱਖਰਾਂ ਦਿਆਂ ਪੜਾਈਆ। ਤੇਰੀ ਮੰਗ ਤੇਰੀ ਮਿੰਨਤ, ਮਿਹਰਬਾਨ ਝੋਲੀ ਪਾਈਆ। ਹੁਕਮੇ ਅੰਦਰ ਬਖਸ਼ਾ ਹਿੰਮਤ, ਸਦਨੇ ਦਿਆਂ ਸਮਝਾਈਆ। ਸੁਆਮੀ ਹੋ ਕੇ ਵਸਾਂ ਚਿਤ, ਘਰ ਘਰ ਡੇਰਾ ਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਉਠਾਈਆ। ਮਿਹਰ ਨਜ਼ਰ ਉਠਾਏ ਇੱਕ, ਇੱਕ ਕੱਲਾ ਦਿਆ ਕਮਾਈਂਦਾ। ਦੋਹਾਂ ਦਾ ਲੇਖਾ ਦਿੱਤਾ ਲਿਖ, ਵੇਖਣਹਾਰ ਨਜ਼ਰ ਕੋਈ ਨਾ ਆਇੰਦਾ। ਬੇਜ਼ੁਬਾਨ ਮਾਰੀ ਨਿੱਛ, ਕੂੜਾ ਮਹਿਲ ਬਾਹਰ ਕਢਾਈਂਦਾ। ਉਸ ਵਿੱਚੋਂ ਇੱਕ ਵਰਕਾ ਗਿਆ ਡਿੱਗ, ਜਿਸ ਉੱਪਰ ਪਰਮ ਪੁਰਖ ਆਪਣਾ ਨਾਮ ਲਿਖਾਈਂਦਾ। ਕੀ ਲਿਖਿਆ ਸੀ ਉਹਦੇ ਵਿੱਚ? ਤੂੰ ਮੇਰਾ ਮੈਂ ਤੇਰਾ ਹਿੱਤ, ਦੂਜਾ ਸੰਗ ਨਾ ਕੋਈ ਨਿਭਾਈਂਦਾ। ਕਰਵਟ ਲੈ ਬਦਲਾਂ ਪਿੱਠ, ਸਨਮੁਖ ਨਜ਼ਰੀ ਆਇੰਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣੀ ਕਰਨੀ ਆਪ ਕਮਾਇਂਦਾ। ਵਰਕੇ ਉੱਤੇ ਲੇਖ ਅਪਾਰ, ਇੱਕੋ ਇੱਕ ਜਣਾਈਆ। ਸਦਨੇ ਕਰਾਂ ਖਬਰਦਾਰ, ਤੈਨੂੰ ਦਿਆਂ ਵਡਿਆਈਆ। ਸਦਨੇ ਕਰਾਂ ਖਬਰਦਾਰ, ਤੈਨੂੰ ਦਿਆਂ ਵਡਿਆਈਆ। ਦੋਹਾਂ ਵਿਚੋਲਾ ਸਿਰਜਣਹਾਰ, ਇੱਕੋ ਕਾਰ ਕਮਾਈਆ। ਜਿਸ ਦੀ ਛੁਰੀ ਉਸੇ ਦੀ ਧਾਰ, ਜਿਸ ਦੀ ਗਰਦਨ ਉਸੇ ਆਪ ਕਟਾਈਆ। ਕੀ ਹੋਇਆ ਜੇ ਤੇਰਾ ਪੱਟ ਦਿੱਤਾ ਪਾੜ, ਦੁਖੀ ਹੋ ਦਰਦ ਨਾ ਕੋਈ ਵੰਡਾਈਆ। ਏਸੇ ਦੁੱਖ ਪਿੱਛੇ ਤੂੰ ਕੀਤੀ ਪੁਕਾਰ, ਅੰਤਰ ਰੋ ਰੋਸ ਦਿੱਤਾ ਸੁਣਾਈਆ। ਮੈਂ ਸੁਣਨਹਾਰ ਨਿਰੰਕਾਰ, ਨਿਰਗੁਣ ਵੇਖਾਂ ਥਾਉ ਥਾਈਆਂ। ਮਿਹਰ ਕਰਾਂ ਵਿੱਚ ਸੰਸਾਰ, ਸਿਰ ਤੇਰੇ ਹੱਥ ਟਿਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਹੋਵੇ ਸਦਾ ਸਹਾਈਆ।
ਬੱਕਰਾ ਬੱਕਰੇ ਨੇ ਸੁਣੀ ਇਹ ਗੱਲ ਤੇ ਬੱਕਰਾ ਕਿਹਾ ਕਿ ਸੁਣਨ ਵਿੱਚ ਕੁਛ ਨਾ ਆਈਆ, ਮੈਂ ਨਿਮਾਣਾ ਨਿਕਰਮਣ ਜੀ, ਜਗ ਜੀਵਨ ਦਾਤੇ ਤੇਰੀ ਕੀ ਵਡਿਆਈਆ, ਸਦ ਬਲਹਾਰ ਤੇਥੋਂ ਥੀ ਆਪਣਾ ਆਪ ਮਟਾਈਆ, ਪ੍ਰੇਮ ਪਿਆਰ ਦੀ ਰੱਖਾਂ ਨੀ, ਕੂੜੀ ਕਿਰਿਆ ਕੰਦੇਰਾ ਢਾਈਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਸੱਚ ਦੇਣੀ ਵਡਿਆਈਆ। ਬੇਜ਼ਬਾਨ ਬੱਕਰਾ ਕਹੇ ਬੇ ਤੇਰਾ, ਉਹ ਬੱਕਰੇ ਨੇ ਅੱਗੇ ਕੀ ਗੱਲ ਆਖੀ? ਬੇਜ਼ਬਾਨ ਉਹਨੇ ਜਦ ਉਹਨੇ ਬੇਨਤੀ ਕੀਤੀ ਪਰਮੇਸ਼ਵਰ ਅੱਗੇ, ਉਹ ਫੇਰ ਕਹਿਣ ਲੱਗਾ ਵੀ ਪਰਮੇਸ਼ਵਰ, ਵੀ ਮੈਂ ਤਾਂ ਅਣਜਾਣ ਆ, ਮੈਂ ਕੁਝ ਜਾਣਦਾ ਨਹੀਂ, ਮੈਂ ਮੂਰਖ ਮਾਣਾ ਅਹਿਮਕ, ਮੈਂ ਕੁਝ ਨਹੀਂ ਜਾਣਦਾ। ਤੇ ਪਰਮੇਸ਼ਵਰ ਨੇ ਉਹਦੀ ਗੱਲ ਦਾ ਜਵਾਬ ਦਿੱਤਾ। ਉਸ ਵੇਲੇ ਸ਼੍ਰੀ ਭਗਵਾਨ ਪਿਆ ਹੱਸ, ਖੁਸ਼ੀਆਂ ਨਾਲ ਸੁਣਾਈਆ, ਦੁਖੀ ਦੁਖਿਆਰੇ ਕਰ ਬਸ, ਦੁੱਖਾਂ ਵਿੱਚੋਂ ਪ੍ਰੇਮ ਨਜ਼ਰੀ ਆਈਆ। ਉਸ ਵੇਲੇ ਹੌਲੀ ਜਿਹੀ ਨਿਰਗੁਣ, ਕੋਈ ਸਰੀਰ ਨਹੀਂ, ਉਸ ਵੇਲੇ ਹੌਲੀ ਜਿਹੀ ਨਿਰਗੁਣ ਬਿਨ ਹੱਥਾਂ ਉੱਤੇ ਫੇਰਿਆ ਹੱਥ, ਕਿੱਥੇ ਕੰਡ ਉੱਤੇ ਆਪਣੀ ਦਇਆ ਕਮਾਈਆ, ਉਹਦੀ ਦਰਦ ਸ਼ਾਂਤ ਕੀਤੀ। ਉਸ ਵੇਲੇ ਝਰਨਾ ਢੱਠ, ਨੇਤਰ ਨੈਣਾ ਨੀਰ ਵਹਾਈਆ। ਉਧਰੋਂ ਕੀ ਹੋਇਆ? ਉਹ ਪਰਮੇਸ਼ਵਰ ਦੇ ਚਰਨਾਂ 'ਚ ਡਿੱਗ ਪਿਆ। ਉਧਰੋਂ ਸਦਨੇ ਸੁੱਤੇ ਪਏ ਵੱਜੀ ਸੱਟ, ਸ਼ਬਦ ਗੰਮੀ ਚੋਟ ਲਗਾਈਆ, ਆਪਣਾ ਆਪ ਰਿਆ ਘਟ, ਛੁਰੀ ਹੱਥ ਫੜ ਕਸਾਈਆ। ਜਿਸ ਵੇਲੇ ਆਪਣੇ ਪੱਟ ਉੱਤੇ ਲੱਗਾ ਫੱਟ, ਅੱਗੋਂ ਉਹ ਬੱਕਰਾ ਨਜ਼ਰੀ ਆਈਆ, ਜਿਹੜਾ ਹੋ ਕੇ ਬੇਵਸ ਤੜਫ ਪ੍ਰਭੂ ਨੂੰ ਰਿਹਾ ਧਿਆਈਆ ਤੇ ਆਪਣੀ ਕਹਾਣੀ ਰਿਹਾ ਦੱਸ, ਬੇਵਸ ਹੋ ਕੇ ਰਿਹਾ ਗਾਈਆ। ਉਹ ਸਦਨੇ ਨੂੰ ਉਹ ਬੱਕਰਾ ਨਜ਼ਰ ਆ ਗਿਆ। ਆਪਣੀ ਕਹਾਣੀ ਰਿਹਾ ਦੱਸ, ਬੇਵਸ ਹੋ ਕੇ ਰਿਹਾ ਗਾਈਆ, ਕਿ ਤੇਰੇ ਘਰ ਇਹੋ ਜਿਹਾ ਹੱਕ, ਹਕੀਕਤ ਬੈਠੀ ਮੁਖ ਛੁਪਾਈਆ। ਅਵਿਨਾਸ਼ੇ ਕਰਤੇ ਹੌਲੀ ਜਿਹੀ ਦਿੱਤਾ ਦੱਸ, ਰਮਜ ਨਾਲ ਰਮਜ ਦਿੱਤੀ ਮਲਾਈਆ। ਬੱਕਰੇ ਨੂੰ ਕੀ ਦੱਸਿਆ? ਹੁਣ ਮੈਂ ਲੋਕ ਮਾਤ ਵਿੱਚੋਂ ਜਾਵਾਂ ਨੱਠ, ਤੇਰਾ ਲੇਖਾਂ ਦਿਆਂ ਮੁਕਾਈਆ। ਸਦਨੇ ਦੇ ਕੇ ਇੱਕੋ ਮਤ, ਛੁਰੀ ਹੱਥੋਂ ਦਿਆਂ ਸੁਟਾਈਆ। ਫੇਰ ਕੀ ਕਰਾਂਗਾ? ਨੀਹਾਂ ਹੇਠ ਰੱਖ, ਉੱਤੇ ਚਾਰ ਦੀਵਾਰੀ ਦਿਆਂ ਕਢਾਈਆ। ਚਾਰ ਦੀਵਾਰੀ ਸੱਥਰ ਰੋ ਰੋ ਬਹੇ ਘੱਤ, ਆਪਣਾ ਹਾਲ ਸੁਣਾਈਆ। ਜਿੰਨਾ ਚਿਰ ਕਿਰਪਾ ਕਰੇ ਨਾ ਪੁਰਖ ਸਮਰੱਥ, ਤੇਰੀ ਮਾਤ ਨਾ ਕੋਈ ਵਡਿਆਈਆ। ਤੇ ਉਹ ਚਾਰ ਦੀਵਾਰੀ ਕਹਿਣ ਲੱਗੀ, ਮੈਂ ਵੇਖਣੀ ਤੁਹਾਡੇ ਪ੍ਰੇਮ ਪਿਆਰ ਦੀ ਰਤ, ਇੱਟਾਂ ਗਾਰਾਂ ਕੰਮ ਕਿਸੇ ਨਾ ਆਈਆ। ਉਸ ਵੇਲੇ ਸ਼੍ਰੀ ਭਗਵਾਨ ਪਿਆ ਹੱਸ, ਖੁਸ਼ੀਆਂ ਨਾਲ ਸੁਣਾਈਆ, ਗੋਬਿੰਦ ਬੇਟੇ ਨੀਹਾਂ ਹੇਠ ਰੱਖ, ਉੱਤੇ ਤੇਰੀ ਬਣਤ ਬਣਾਈਆ, ਫੇਰ ਨਿਰਗੁਣ ਹੋ ਕੇ ਭਗਤਾਂ ਗਾਵਾਂ ਜਸ, ਸੋਹਣਾ ਰੰਗ ਰੰਗਾਈਆ। ਜਿਸ ਜਿਹੜਾ ਮੈਂ ਮੇਰੀ ਦੇ ਹੋ ਕੇ ਵਸ ਆਪ ਗਿਆ ਤਜਾਈਆ, ਜਿਸ ਦੀ ਦੁੱਖ ਲੱਗਾ ਚੌਥੀ ਲੱਤ, ਅੱਠੇ ਪੈਰ ਅੱਠ ਪੈਰ ਕੁਰਲਾਉਂਦਾ ਰਿਹਾ ਉਹ। ਜਿਸ ਦੀ ਦੁੱਖ ਲੱਗਾ ਚੌਥੀ ਲੱਤ, ਅੱਠੇ ਪੈਰ ਰਿਹਾ ਕੁਰਲਾਈਆ, ਸਿਰ ਰੱਖ ਕੇ ਉਸਦੇ ਹੱਥ, ਹੱਥਾਂ ਨਾਲ ਦੇਣਾ ਦਬਾਈਆ। ਤੇਰੀ ਫੇਰ ਖੋਲਾਂ ਅੱਖ, ਅੱਖਾਂ ਵਿੱਚੋਂ ਅੱਖ ਤੇਰੇ ਨਾਲ ਮਿਲਾਈਆ, ਪ੍ਰੇਮ ਪਿਆਰ ਦਾ ਦੇ ਕੇ ਹੱਕ, ਸੋਹਣਾ ਜੋੜ ਜੁੜਾਈਆ।
ਤੇ ਉਹਨਾਂ ਦਾ ਮਹਿੰਗਾ ਸਿੰਘ ਨਾਮ ਕਿਉਂ ਰੱਖਿਆ ਗਿਆ? ਤੇਰਾ ਮਾਸ ਮਹਿੰਗਾ ਵਿਕਿਆ ਅੱਜ ਹਟ, ਫਿਰ ਮਹਿੰਗਾ ਨਾਮ ਰੱਖ ਦਿਆਂ ਵਡਿਆਈਆ। ਇਹ ਖੇਲ ਪੁਰਖ ਸਮਰੱਥ, ਜੁਗ ਜੁਗ ਲੈਣਾ ਦੇਣਾ ਰਿਹਾ ਮੁਕਾਈਆ। ਸਦਨੇ ਦਾ ਬਾਕੀ ਲੇਖਾ ਅੱਗੇ ਹੱਕ, ਇੱਕੀ ਸਾਵਨ ਰਹਾ ਤਕਾਈਆ। ਤੇ ਹਰ ਸੰਗਤ ਜੀ, ਇਹ ਲਾਸਟ ਦੀਆਂ ਲਾਈਨਾਂ ਵਿਚਾਰਿਓ। ਸ਼ੁਰੂ ਦੀਆਂ ਬਿਨ ਸੱਦਿਓਂ ਆਇਆ ਸੱਦੇ ਵਿੱਚ ਲੇਖਾ ਦਿੱਤਾ ਪਰਮੇਸ਼ਵਰ ਨੇ, ਤੇ ਹੁਣ ਪਰਮੇਸ਼ਵਰ ਕੀ ਕਹਿ ਰਹੇ ਨੇ? ਬਿਨ ਸੱਦਿਆਂ ਸਹਿਜੇ ਸਹਿਜੇ ਸੱਦੇ ਦੇਣ ਵਾਲਾ ਰਿਹਾ ਦੱਸ, ਗੁਰਮੁਖ ਗੁਰਮੁਖ ਆਪ ਉਠਾਈਆ। ਕੀ ਦੱਸ ਰਿਹਾ ਪਰਮੇਸ਼ਵਰ? ਕੀ ਹੋਇਆ ਜੇ ਪਿੱਛੇ ਨਿਰਗੁਣ ਹੋ ਕੇ ਭੱਜ, ਹੁਣ ਨਿਰਗੁਣ ਸਰਗੁਣ ਵਿੱਚੋਂ ਨਿਰਗੁਣ ਨਜ਼ਰੀ ਆਈਆ। ਫੇਰ ਕਿਸੇ ਨੇ ਆਪ ਲੱਭਿਆ? ਆਪੇ ਆਪਣੇ ਮਿਲਣ ਦਾ ਦੱਸੇ ਚੱਜ, ਆਪੇ ਮੇਲ ਮਿਲਾਏ ਚਾਈ ਚਾਈਆਂ। ਛੁਰੀ ਕਟਾਰ ਸੀਨੇ ਕਿਸੇ ਨਾ ਜਾਏ ਵੱਜ, ਜਬਾ ਕਰ ਸੀਸ ਨਾ ਕੋਏ ਕਟਾਈਆ। ਉਹਨੇ ਕੀ ਦੱਸਿਆ? ਪ੍ਰੇਮ ਪਿਆਰ ਪ੍ਰੀਤੀ ਅੰਦਰ ਰੱਖ, ਸਾਚੀ ਰੀਤੀ ਨੀਤੀ ਦੇ ਬਤਾਈਆ। ਫੇਰ ਕੀ ਕਹਿਤਾ? ਇੱਥੇ ਕਿਸੇ ਦੇ ਨਹੀਂ ਕੁਛ ਵਸ, ਕੁਛ ਕਰਨ ਵਾਲਾ ਨਜ਼ਰ ਕਿਸੇ ਨਾ ਆਈਆ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਪੂਰਬ ਪਿਛਲੇ ਲੈਣੇ ਅੰਦਰ ਹੋ ਕੇ ਵਸ, ਵਾਸਤਾ ਗੁਰਮੁਖਾਂ ਰਿਹਾ ਜੁੜਾਈਆ। ਤੇ ਹਰ ਸੰਗਤ ਜੀ, ਅਖੀਰ ਦੇ ਵਿੱਚ ਸਾਹਿਬ ਗੋਬਿੰਦ ਪਾਤਸ਼ਾਹ ਵੇਲੇ ਜਦ ਅੰਮ੍ਰਿਤ ਜਲ ਛਕਾਇਆ ਗਿਆ, ਜਿਸ ਵੇਲੇ ਗੋਬਿੰਦ ਪਿਆਇਆ ਅੰਮ੍ਰਿਤ ਜਲ, ਖੰਡੇ ਧਾਰ ਵਡਿਆਈਆ। ਪੁਰਖ ਅਵਿਨਾਸ਼ੀ ਕਿਰਪਾ ਕੀਤੀ ਪ੍ਰਬਲ, ਬਲੀ ਬਲਵਾਨ ਹੋਇਆ ਸਹਾਈਆ। ਜਿਸ ਨੂੰ ਤਾਰਨ ਲੱਗਿਆ ਘੜੀ ਨਾ ਲੱਗਦਾ ਪਲ, ਪਲਕ ਦੇ ਅੰਦਰ ਪਾਰ ਕਰਾਈਆ। ਤੁਸੀਂ ਉਸ ਦੇ, ਉਸ ਨੇ ਤੁਹਾਡਾ ਦੁਆਰ ਲਿਆ ਮੱਲ, ਅੱਗੇ ਫਰਕ ਰਹੇ ਨਾ ਰਾਈਆ। ਉਹ ਆਤਮਾ, ਤੁਸੀਂ ਪੰਜ ਤਤ ਕਾਇਆ ਮਾਟੀ ਖਲ, ਦੋਹਾਂ ਦਾ ਮਿਲ ਕੇ ਬਣਿਆ ਨਿਹਚਲ ਧਾਮ ਅਟਲ, ਘਰ ਵਿੱਚ ਘਰ ਵਜੇ ਵਧਾਈਆ। ਤੁਸੀਂ ਇੱਥੇ ਵੇਖੋ ਕਿੱਥੋਂ ਆਇਆ ਚੱਲ, ਆਪਣਾ ਫੇਰਾ ਪਾਈਆ। ਤੁਸੀਂ ਅਜੇ ਨਹੀਂ ਹੋਏ, ਉਹ ਹੋ ਗਿਆ ਤੁਹਾਡੇ ਵੱਲ, ਵਲਵਲੇ ਸਾਰੇ ਦਿਓ ਕਢਾਈਆ। ਕਿਉਂ ਕੱਢ ਦੋ ਕਿੰਤੂ ਪਰੰਤੂ? ਇਹ ਚਾਰ ਚੀਜ਼ਾਂ ਤੇ ਵਿਚਾਰ ਕਰਿਓ, ਕੋਈ ਅਰਥ ਨਹੀਂ, ਅੰਦਰਲੀ ਵਿਚਾਰਧਾਰਾ ਹੈ ਇੱਕ। ਤੁਹਾਨੂੰ ਪਿਆਰ ਕੀਤਾ, ਸਤਿਕਾਰ ਕੀਤਾ, ਇਤਬਾਰ ਕੀਤਾ, ਵਿਹਾਰ ਕੀਤਾ। ਹੁਣੇ ਵੀਰ ਨੇ ਬਾਣੀ ਪੜ੍ਹੀ, ਦੱਸਿਆ ਕਿਸੇ ਕਿਸੇ ਦੀਆਂ ਸੱਧਰਾਂ ਪੂਰੀ ਕਰਦਾ, ਨਹੀਂ ਤਾਂ ਕਿਸੇ ਨੂੰ ਡੰਗਰ ਬਣਾ ਕੇ ਉਹ ਇੱਧਰ ਉੱਧਰ ਹੀ ਭਟਕਦੇ ਰਹਿੰਦੇ ਆ। ਤੁਹਾਨੂੰ ਕੀ ਕੀਤਾ? ਤੁਹਾਨੂੰ ਭਟਕਣ ਨਹੀਂ ਦਿੱਤਾ, ਤੁਹਾਨੂੰ ਪਿਆਰ ਕੀਤਾ। ਪਿਆਰ ਜਿਹਦੇ ਨਾਲ ਹੋਵੇ, ਸਤਿਕਾਰ ਕੀਤਾ, ਸਤਿਕਾਰ ਵੀ ਉਹਦਾ ਹੀ ਹੁੰਦਾ। ਐਤਬਾਰ ਕੀਤਾ, ਵਿਸ਼ਵਾਸ ਵੀ ਉਸ ਤੇ ਹੁੰਦਾ, ਤੇ ਵਿਹਾਰ ਵੀ ਉਹਦੇ ਨਾਲ ਹੀ ਜਦ ਵੱਧ ਤੋਂ ਵੱਧ ਹੁੰਦਾ। ਤੁਹਾਨੂੰ ਪਿਆਰ ਕੀਤਾ, ਸਤਿਕਾਰ ਕੀਤਾ, ਇਤਬਾਰ ਕੀਤਾ, ਵਿਹਾਰ ਕੀਤਾ ਤੇ ਦੁਨੀਆ ਨਾਲ ਕੀਤਾ ਛਲ, ਅਛਲ ਛਲ ਧਾਰੀ ਆਪਣੀ ਕਾਰ ਕਮਾਈਆ। ਜਿਸ ਦਾ ਨੂਰ ਉਸੇ ਦੀ ਜੋਤ ਨਾਲ ਹੁਣ ਜਾਓ ਬਲ, ਅੰਧ ਅੰਧੇਰ ਰਹੇ ਨਾ ਰਾਈਆ। ਹਰ ਸੰਗਤ ਜੀ, ਇਹਨਾਂ ਸ਼ਬਦਾਂ ਨਾਲ ਪਰਮੇਸ਼ਵਰ ਦੇ ਚਰਨਾਂ ਪਾਸੋਂ ਮਾਫੀ ਦਾ ਯਾਚਕ ਹਾਂ। ਛੋਟਾ ਬੱਚਾ, ਗਲਤੀ ਹੋ ਗਈ ਹੋਵੇ ਤੇ ਮਾਫ ਕਰਿਓ। ਸਾਰਾ ਸੰਗਤ ਵੀ ਮਾਫ ਕਰਨ ਯੋਗ ਹੈ। ਜੈਕਾਰਿਆਂ ਦਾ ਸਾਥ ਜ਼ਰੂਰ ਦੇਣਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ।